ਕੈਮਰਾ ਸਿੱਧਾ ਕਰ ਜੇ ਤੁਸ਼ਾਰ, ਦੇਖੋ ਸਰ ਇੱਕ
ਯਾਰ ਪਿੱਛੇ ਗੇਟ ਨਹੀਂ ਬੰਦ ਕਰ ਦੋ ਲੋਕਾਂ ਨੂੰ।
ਇੱਕ ਮਿੰਟ।
ਗੇਟ ਤੋਂ ਪਿੱਛੇ ਹੋ ਜਾਓ ਮੇਰਾ ਭਾਈ, ਗੇਟ ਤੋਂ ਪਿੱਛੇ ਹੋ ਜਾਓ, ਗੇਟ ਤੋਂ ਪਿੱਛੇ ਹੋ ਜਾਓ, ਸਾਰੇ ਪਿੱਛੇ ਹੋ ਜਾਓ, ਗੇਟ ਤੋਂ ਪਿੱਛੇ, ਉੱਥੇ ਹੋ ਜਾਓ, ਉੱਥੇ ਹੋ
ਗੇਟ ਤੋਂ ਪਿੱਛੇ ਹੋ ਜਾਓ ਜੀ, ਵੋਟਰਾਂ ਨੂੰ ਕੰਪਲੇਂਟ ਵੀ ਕੀਤੀ ਹੋਣੀ?
ਮੈਂ ਹੁਣੇ ਕੰਪਲੇਂਟ ਕਰੂੰਗੀ ਆਰਓ ਸਾਹਿਬ ਨੂੰ। ਇਹ ਨਾ ਇਹ ਵੋਟਰ ਹੀ ਨਹੀਂ ਹੈ ਤੇ ਇੱਥੇ ਖੜੇ ਕਿਉਂ ਹੈਗੇ ਆ ਇਹ? ਔਰ ਔਰ ਯੈਲੋ ਕੁੜਤੇ ਵਾਲੇ ਆ ਕੇ ਫੋਟੋਆਂ ਖਿੱਚ ਰਹੇ ਆ ਸਾਰੇ ਇਹਦੀਆਂ, ਪਤਾ ਨਹੀਂ ਇਹਨਾਂ ਨੇ ਕਿੱਥੇ ਭੇਜੀਆਂ ਹੈਗੀਆਂ।
ਕੱਲ ਵੀ ਤੁਸੀਂ ਕੰਪਲੇਂਟ ਕੀਤੀ ਸੀ, ਕੋਈ ਅਸਰ ਹੋਇਆ ਉਹਨਾਂ ਦਾ?
ਇਹਨਾਂ ਨੂੰ ਪੁੱਛਣਾ ਹੈ, ਵੋਟਰ ਹੈ ਇੱਥੇ ਦੇ?
ਉਹ ਕਹਿ ਰਹੇ ਬਾਈਟ ਬਾਈਟ ਲਿਆ, ਮਾਈਕ ਲਿਆ, ਕਿੱਥੇ?
ਆਇਆ ਕੀਤੀ ਜਾਂਦੀ ਹੈ ਕਿ ਲੋਕ ਬਾਹਰ ਨਹੀਂ ਜਾਂਦੇ ਰਹੇ, ਆਪਦੀ ਸਿਕਿਉਰਿਟੀ ਵਿੱਚ ਖੜੀ ਹੋਈ ਹੈ। ਫਿਲਹਾਲ ਇਹ ਤਾਂ ਆਸ਼ੂ ਕਹਿ ਰਹੇ ਕਹਿ ਰਹੇ ਨੇ, ਆਰੋਪ ਲਾ ਰਹੇ ਨੇ ਕਿ ਸੰਜੀਵ ਅਰੋੜਾ ਦੀ ਸਿਕਿਉਰਿਟੀ ਅੰਦਰ ਨਾ ਜਾਏ, ਸੰਜੀਵ ਅਰੋੜਾ ਅੰਦਰ ਜਾ ਸਕਦੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਨੇ ਬੜੇ ਸਾਰੇ। ਦੂਸਰੇ ਪਾਸੇ ਇੱਥੇ ਜਿਹੜੀ ਸਿਕਿਉਰਿਟੀ ਖੜੀ ਹੋਈ ਹੈ, ਉਹ ਵੀ ਰੋਕ ਰਹੀ ਹੈ ਤੇ ਇਸ ਵਕਤ ਅੰਦਰ ਦੋਨੋਂ ਤਰ੍ਹਾਂ ਕਿ ਭਰਤ ਸਿੰਘ ਆਸ਼ੂ ਦੇ ਜਿਹੜੇ ਵਾਈਫ ਨੇ, ਉਹ ਅੰਦਰ।
ਫੈਮਿਲੀ ਮੈਂਬਰਸ ਖੜੇ ਹੋ ਗਏ, ਵੀਡੀਓ ਬਣਾ ਰਹੇ ਆ, ਉਹ ਕਰ ਰਹੇ ਆ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਮੈਂ ਪੁਲਿਸ ਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਇਹ ਜਦੋਂ ਵੋਟਰ ਨਹੀਂ ਹੈ ਇਸ ਬੂਥ ਦੇ ਤੇ ਇੱਥੇ ਆ ਕੇ ਖੜੇ ਕਿਉਂ ਹੈਗੇ ਆ?
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਫੋਟੋਆਂ ਵੀ ਖਿੱਚ ਰਹੇ ਸੀਗੇ ਇਹ।
ਬਿਲਕੁਲ, ਲਾਈਵ ਫੋਟੋਆਂ ਖਿੱਚ ਰਹੇ ਆ, ਕਿਹਨੂੰ ਭੇਜ ਰਹੇ ਆ ਕੁਝ ਨਹੀਂ ਪਤਾ।
ਉਹ ਕਹਿੰਦੇ ਵੀ ਇੱਥੇ ਬੈਠਣਾ ਤੁਹਾਡਾ ਅਲਾਉ ਨਹੀਂ ਹੈਗਾ, ਉਹ ਕਹਿੰਦੇ।
ਮੈਂ ਵੋਟਰ ਹੈ ਇੱਥੇ ਦੀ। ਇਹ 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 ਵੋਟਰ ਹੈ।
ਇਹ ਕਿੱਥੋਂ ਆਏ ਨੇ ਜੀ?
ਇਹ ਪਤਾ ਨਹੀਂ ਕਿੱਥੋਂ ਆਏ, ਇਹਨਾਂ ਨੂੰ ਪੁੱਛੋ ਨਾ ਜਾ ਕੇ ਤੁਸੀਂ, ਇਹ ਕਿੱਥੋਂ ਆਏ ਆ? ਇਹ ਇੱਥੇ ਦੇ ਵੋਟਰ ਹੈ, ਇਸ ਬੂਥ ਦੇ ਵੋਟਰ ਹੈ। ਪੁੱਛਣ ਪੁੱਛੋ ਇਹਨਾਂ ਨੂੰ ਜਾ ਕੇ ਜਰਾ।
ਹੁਣ ਕੀ ਸ਼ਿਕਾਇਤ ਸ਼ਿਕਾਇਤ ਕੀਤੀ ਕੋਈ ਜੀ?
ਮੈਂ ਕਰਨ ਲੱਗੀ ਹਾਂ ਸ਼ਿਕਾਇਤ।
ਪਹਿਲਾਂ ਸਵੇਰੇ ਵੀ ਦੇਖਿਆ ਗਿਆ ਮਾਮਲਾ ਜਦੋਂ
ਮੈਡਮ, ਜੀਵਨ ਗੁਪਤਾ ਅ, ਹੁਣੇ ਸਾਡੇ ਨਾਲ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਕਿ ਤੁਸੀਂ ਵੀ ਲਗਾਤਾਰ ਇੱਥੇ ਡਟੇ ਹੋਏ ਆ, ਤੁਸੀਂ ਤੁਸੀਂ ਵੀ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇੰਟਰਵਿਊ 'ਚ ਇਸ ਤਰ੍ਹਾਂ।
ਜੀ, ਮੈਂ ਕਿਸੇ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ। ਮੈਂ ਇੱਥੇ ਦੀ ਵੋਟਰ ਹੈਗੀ ਆ, ਮੈਂ ਵੋਟ ਆਪਣੀ ਕਾਸਟ ਕਰਨੀ ਹੈ। ਜਿਹੜੇ ਬਾਹਰ ਲਿਆ ਰਹੇ ਆ, ਉਹਨਾਂ ਨੂੰ ਪੁੱਛੋ ਇੱਥੇ ਦੇ ਵੋਟਰ ਹੈ ਕਿ ਨਹੀਂ ਹੈ, ਉਹਨਾਂ ਨੂੰ ਪੁੱਛੋ ਜਾ ਕੇ। ਔਰ ਤੁਸੀਂ ਕੋਈ ਉਹਨਾਂ ਨੂੰ ਨਹੀਂ ਪੁੱਛ ਰਿਹਾ, ਨਾ ਹੀ ਪੁਲਿਸ ਉਹਨਾਂ ਨੂੰ ਰੋਕ ਰਹੀ ਹੈਗੀ ਹੈ।
ਠੀਕ ਹੈ, ਤੁਸੀਂ ਕੰਪਲੇਂਟ ਕਰ ਰਹੇ ਹੋ ਤਾਂ
ਮੇਰਾ ਮਹੱਲਾ, ਮੇਰਾ ਘਰ, ਉਹ ਸਾਹਮਣੇ ਮੇਰਾ ਘਰ ਹੈਗਾ। ਇਹ ਕੌਣ ਹੈ?
ਔਰ ਮੈਨੂੰ ਪਤਾ ਹੈ ਪਿਆਰ ਵੋਟਾਂ 'ਚ ਤਬਦੀਲ ਹੋਏਗਾ। ਹਾਂਜੀ।
ਕੰਪੇਨਿੰਗ ਬਹੁਤ ਹੈਕਟਿਕ ਸ਼ਡਿਊਲ ਰਿਹਾ, ਲੰਬਾ ਸੀਗਾ।
ਨਹੀਂ, ਠੀਕ ਹੈ ਹੁਣ, ਲੰਬਾ ਤਾਂ ਸੀ ਬਟ ਠੀਕ ਹੈ। ਹਾਂਜੀ।
ਮਿਸ ਇਲੈਕਟੋਰਲ ਪੋਲਿਟਿਕਸ ਪਹਿਲੀ ਵਾਰ ਉਤਰੇ ਹੋ, ਇੰਨਾ ਪਿਆਰ ਦੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਧੰਨਵਾਦ ਕਰਦੇ ਲੁਧਿਆਣਾ ਵਾਸੀ?
ਮੈਂ ਲੁਧਿਆਣਾ ਵਾਸੀਆਂ ਦਾ ਧੰਨਵਾਦ ਹਾਂ ਤੇ ਮੈਂ ਡਬਲ ਧੰਨਵਾਦ ਹੋਊਂਗਾ ਲੁਧਿਆਣਾ ਵਾਸੀਆਂ ਦਾ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਬਾਹਰ ਆ ਕੇ ਵੋਟਾਂ ਪਾਓ। ਮੈਂ ਮੈਂ ਵੀ ਵੋਟ ਪਾਈ ਹੈ, ਮੈਂ ਬੂਥਾਂ 'ਚ ਘੁੰਮਿਆ ਵੀ ਹਾਂ। ਪੰਜ ਦਸ ਮਿੰਟ ਤੋਂ ਵੱਧ ਇੱਕ ਵੋਟ ਤੇ ਨਹੀਂ ਲੱਗਦੇ। ਇਹ ਟਾਈਮ ਕੱਢੋ, ਆਪਾਂ ਇਹ ਲੁਧਿਆਣੇ ਦਾ ਰਿਕਾਰਡ ਬਣਾਉਣਾ VOTING ਦਾ ਔਰ ਅ, ਇੱਕ ਜਿਹੜੀ ਕਿ ਡੈਮੋਕ੍ਰੇਸੀ ਲਈ ਬਹੁਤ ਜ਼ਰੂਰੀ ਹੈ।
ਅਰੋੜਾ ਸਾਹਿਬ ਹੁਣੇ ਹੁਣੇ
ਅਰੋੜਾ ਸਾਹਿਬ, ਵੱਡੀ ਗੱਲ ਹੈ ਕਿ ਆ VOTING ਦੀ ਪਰਸੈਂਟੇਜ ਬਹੁਤ ਘੱਟ ਹੋ ਰਹੀ ਹੈ ਯਾਨੀ।
ਨਹੀਂ ਨਹੀਂ, ਕੋਈ ਘੱਟ ਨਹੀਂ, ਠੀਕ ਹੈ, ਵਧੀਆ ਥੋੜੀ।
ਅਰੋੜਾ ਸਾਹਿਬ, ਹੁਣੇ ਅ, ਭਾਰਤ ਭੂਸ਼ਣ ਆਸ਼ੂ ਜੀ ਦੇ ਪਤਨੀ ਇੱਕ ਬੂਥ ਦੇ ਬਾਹਰ ਖੜੇ ਨੇ। ਉਹ ਕਹਿ ਰਹੇ ਕਿ ਆਮ ਆਦਮੀ ਪਾਰਟੀ ਦੇ ਕੁਝ ਲੋਕ ਜੇ ਜੋ ਇਸ ਇਲਾਕੇ ਨਾਲ ਸੰਬੰਧਿਤ ਨਹੀਂ ਹੈ, ਉਹ ਇਸ ਬੂਥ ਦੇ ਬਾਹਰ ਖੜੇ ਨੇ, ਉਹ ਇਤਰਾਜ਼ ਜਤਾ ਰਹੇ ਨੇ।
ਮੈਨੂੰ ਨਹੀਂ ਪਤਾ, ਇਹ ਦੇਖੋ ਜਿਹੜੇ ਅਫਸਰ ਸਾਹਿਬਾਨ ਆ, ਆਪੇ ਦੇਖ ਲੈਣਗੇ, ਮੈਨੂੰ ਕੁਝ ਨਹੀਂ ਪਤਾ।
ਠੀਕ ਹੈ, ਤਾਂ ਇਹ ਬਿਲਕੁਲ।
ਤੁਸੀਂ ਬਾਹਰ
ਵਾਪਸੀ ਜਿਹੜੀ ਹੈ ਉਹ
ਬਿਲਕੁਲ ਨਹੀਂ, ਬਿਲਕੁਲ ਨਹੀਂ। ਪੁਲਿਸ ਕੱਲ੍ਹ ਦੀ।
ਕੀ ਕਰ ਰਹੇ ਹੋ? ਕੀ ਕਰ ਰਹੇ ਹੋ?
ਔਰ ਡੀਸੀ
ਉਹ ਵੀ ਅੰਦਰ
ਔਰ ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ, ਐਵੇਂ ਦਿੱਤੀ ਆ।
ਜਿਹੜੀ ਹੈ।